ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ sab da sanjha T V। ਜਿਵੇਂ ਵੀ ਪੰਜਾਬ ਦੇ ਵਿੱਚ ਕੋਈ ਗਰੀਬਾਂ ਦਾ ਮੁੱਦਾ ਹੋਇਆ ਜਾਂ ਕੋਈ ਹੋਰ ਮੁੱਦਾ ਹੋ ਗਿਆ, ਅਸੀਂ ਹਰ ਵਕਤ ਤੁਹਾਨੂੰ ਅ, ਜਾਗਰੂਕ ਕਰਦੇ ਰਹਿੰਦੇ ਹਾਂ, ਦਿਖਾਉਂਦੇ ਰਹਿੰਦੇ ਹਾਂ ਤੇ ਗਰੀਬਾਂ ਦੀ ਆਵਾਜ਼ ਹੈ ਜਿਹੜੀ ਸਰਕਾਰ ਤੱਕ ਪਹੁੰਚਾਉਂਦੇ ਰਹਿੰਦੇ ਹਾਂ। ਅੱਜ ਅਸੀਂ ਭੋਪਾਲ ਕਲਾਂ ਦੇ ਵਿੱਚ ਜਸਪਾਲ ਸਿੰਘ, ਜੋ ਇੱਕ ਬਾਜੀਗਰ ਬਸਤੀ ਤੋਂ ਬਾਜੀਗਰ ਜਾਤੀ ਨਾਲ ਸੰਬੰਧ ਰੱਖਦਾ, ਉਹਨਾਂ ਦੇ ਘਰ ਅਸੀਂ ਪਹੁੰਚੇ ਹੋਏ ਹਾਂ। ਅੱਜ ਤੁਹਾਨੂੰ ਲਗਾਤਾਰ ਕੱਲ੍ਹ ਤੋਂ ਹੋ ਰਹੀ ਬਾਰਿਸ਼ ਦੇ ਕਾਰਨ ਜਿਹੜਾ ਉਹਨਾਂ ਦਾ ਮਕਾਨ ਬਣਿਆ ਹੋਇਆ ਸੀਗਾ, ਫੱਟੀਆਂ ਦੀ ਛੱਤ, ਉਹ ਲਗਾਤਾਰ ਚੋਂਦੀ ਦਿਖਾਈ ਦੇ ਰਹੀ ਆ ਤੁਹਾਨੂੰ। ਜਿਹੜਾ ਹੈਗਾ ਇਹਨੇ ਸਮਾਨ ਵੀ ਕੱਢ ਕੇ ਆਪਦਾ ਉੱਧਰ ਰੱਖਿਆ ਹੋਇਆ, ਸਮਾਨ ਵੀ ਦਿਖਾ ਰਿਹਾ ਇਹ। ਤੇ ਜਿਹੜਾ ਪ੍ਰੋਪਰ ਇਹ ਮਤਲਬ ਕਿ ਦੋ ਕਮਰੇ ਨੇ ਇਹਦੇ ਕੋਲ, ਦੋਨੇ ਕਮਰਿਆਂ ਦੀਆਂ ਦੇਖੋ ਫੱਟੀਆਂ ਦੀਆਂ ਛੱਤਾਂ ਨੇ। ਉਹਦੇ ਕਾਰਨ ਦੇਖੋ ਮੀਂਹ ਦੇ ਕਾਰਨ ਜਿਹੜਾ ਹੈਗਾ ਸਮਾਨ ਇਹਨਾਂ ਖਰਾਬ ਹੁੰਦਾ ਦਿਖਾਈ ਦੇ ਰਿਹਾ। ਤੁਹਾਨੂੰ ਮੈਂ ਦੂਸਰੀਆਂ ਤਸਵੀਰਾਂ ਵੀ ਦਿਖਾ ਰਿਹਾ। ਜਿਹੜਾ ਇਹਨਾਂ ਦਾ ਇੱਕ ਆਹ ਮਕਾਨ ਬਣਿਆ ਹੋਇਆ ਹੈਗਾ, ਜਿਵੇਂ ਸਰਕਾਰ ਵੱਡੇ ਵੱਡੇ ਵਾਅਦੇ ਕਰ ਦਿੰਦੀ ਹੈ ਵੀ, ਪਰ ਜਿਹੜੇ ਗਰੀਬ ਨੇ ਉਹ ਵਿਚਾਰੇ ਇਸ ਤਰ੍ਹਾਂ ਹੀ ਰਹਿ ਜਾਂਦੇ ਨੇ। ਤੁਹਾਨੂੰ ਮੈਂ ਤਸਵੀਰਾਂ ਦਿਖਾ ਰਿਹਾ ਜਸਪਾਲ ਸਿੰਘ ਅ, ਭੋਪਾਲ।
ਜਸਪਾਲ ਸਿੰਘ ਜੀ ਮੇਰਾ ਨਾਮ ਆ, ਬਾਜੀਗਰਾਂ ਦਾ ਮੁੰਡਾ ਜੀ। ਮੇਰਾ ਮਕਾਨ ਚੋਂ ਰਿਹਾ, ਛੱਤ ਡਿੱਗਣ ਵਾਲੀ ਹੋ ਰਹੀ ਹੈ ਜੀ, ਬੱਚਿਆਂ ਨੂੰ ਸੌਂਕ ਲੱਗ ਰਹੀ ਆ। ਕੱਲ੍ਹ ਪਰਸੋਂ ਦਾ ਮੀਂਹ ਪਈ ਜਾਂਦਾ ਜੀ। ਇਸ ਕਰਕੇ ਮੰਗ ਮੰਗਦਾ ਵੀ ਸਰਕਾਰ ਪਾ ਕੇ ਦੇ ਦੇ। ਆਹੀ ਗੱਲ ਹੈ ਜੀ, ਆਹ ਚੋਈ ਜਾਂਦਾ ਜੀ, ਲਿਫਾਫੇ ਪਾਈ ਜਾਂਦੇ ਆ, ਸਾਰਾ ਕੁਝ ਕਰੀ ਜਾਂਦਾ, ਕੋਈ ਮੰਗ ਹੀ ਨਹੀਂ ਆ ਰਹੀ। ਕਈ ਵਾਰ ਪਾਤਾ ਜੀ, ਕਈ ਵਾਰ ਲਿਖ ਕੇ ਦਿੱਤਾ, ਕੁਛ ਵੀ ਨਹੀਂ ਆ ਰਿਹਾ ਸਾਡਾ। ਇਕੱਲਾ ਜਣਾ ਕਮਾਉਣ ਵਾਲਾ, ਨਿੱਕੇ ਨਿੱਕੇ ਜਵਾਕ ਆ ਜੀ। ਬਸ ਆਹੀ ਮੰਗ ਆ ਜੀ ਮੇਰੀ, ਹੋਰ ਕੋਈ ਮੰਗ ਨਹੀਂ ਜੀ।
ਵੀਰਪਾਲ ਕੌਰ, ਪਿੰਡ ਭੋਪਾਲ ਕਲਾਂ ਦੇ ਰਹਿਣ ਵਾਲੇ ਆ ਜੀ। ਸਾਡਾ ਇੱਕ ਮਕਾਨ ਹੈ ਜੀ, ਕਮਰਾ, ਉਹ ਵੀ ਫੱਟੀਆਂ ਦੀ ਛੱਤ ਬਣੀ ਹੋਈ ਹੈ ਜੀ। ਅਸੀਂ ਬਹੁਤ ਵਾਰੀ ਫਾਰਮ ਭਰ ਚੁੱਕੇ ਹਾਂ ਜੀ, ਸਾਨੂੰ ਕੋਈ ਸਹਾਇਤਾ ਹੀ ਨਹੀਂ ਕਰ ਰਹੀ ਜੀ ਸਰਕਾਰ। ਅਸੀਂ ਕਿੰਨੇ ਵਾਰੀ ਫਾਰਮ ਭਰ ਚੁੱਕੇ ਹਾਂ ਵੀ ਚੱਲ ਵੀ ਕੋਈ ਨਾ ਕੋਈ ਸਹਾਇਤਾ ਮਿਲ ਜੂਗੀ ਵੀ ਜੀ। ਸਾਰਾ ਸਾਡਾ ਮਕਾਨ ਚੋਈ ਜਾਂਦਾ ਜੀ, ਸਾਰਾ ਸਮਾਨ ਖਰਾਬ ਹੋ ਚੁੱਕਿਆ ਜੀ, ਫੱਟੀਆਂ ਦੀ ਛੱਤ ਹੈ ਜੀ। ਅਸੀਂ ਲਿਫਾਫਾ ਵੀ ਪਾ ਲਿਆ, ਫੇਰ ਵੀ ਨਹੀਂ ਜੀ ਉਹ ਹੋ ਰਿਹਾ। ਅਸੀਂ ਦੂਜੇ ਕਮਰੇ ਅਮ, ਛੋਟਾ ਜਿਹਾ ਇੱਕ ਹੋਰ ਬਣਿਆ ਹੋਇਆ ਜੀ, ਸਟੋਰ ਰੂਮ ਜਿਹਾ ਬਣਾਇਆ ਹੋਇਆ ਜੀ, ਰਸੋਈ ਜੀ, ਉਹਦੇ ਵਿੱਚ ਵੀ ਮਕਾਨ ਚੱਕ ਜੋ ਸਮਾਨ ਕੱਢ ਕੱਢ ਉਧਰ ਧਰ ਦਿੰਨੇ ਆ ਜੀ। ਉਧਰ ਵੀ ਸਾਡਾ ਸਾਰਾ ਸਮਾਨ ਖਰਾਬ ਹੋ ਰਿਹਾ ਹੈ ਜੀ, ਖਾਣ ਪੀਣ ਵਾਲੀ ਚੀਜ਼ਾਂ ਵੀ ਖਰਾਬ ਹੋ ਰਹੀਆਂ ਨੇ ਜੀ।
ਤੁਸੀਂ ਤੁਹਾਨੂੰ ਲੱਗ ਰਿਹਾ ਜਿਵੇਂ ਸਰਕਾਰ ਸੱਤਾ ਦੇ ਆਉਣ ਤੋਂ ਪਹਿਲਾਂ ਕਿੱਡੇ ਕਿੱਡੇ ਵਾਅਦੇ ਕਰਦੀ ਸੀ?
ਇਹੀ ਤਾਂ ਕਹਿ ਰਹੇ ਆ ਜੀ, ਸਰਕਾਰ ਨੇ ਦੇਖੋ ਕਿੰਨੇ ਵਾਅਦੇ ਕਰੇ ਸੀਗੇ ਵੀ ਅਸੀਂ ਐਂ ਕਰਾਂਗੇ, ਅਸੀਂ ਐਂ ਕਰਾਂਗੇ। ਅਸੀਂ ਵੀ ਬਹੁਤ ਵਾਰੀ ਫਾਰਮ ਭਰ ਚੁੱਕੇ, ਕੋਈ ਗੈਸ ਸਿਲੰਡਰ ਨਹੀਂ ਸਾਨੂੰ ਮਿਲਿਆ, ਕੋਈ ਵੀ ਸਹਾਇਤਾ ਸਰਕਾਰ ਕੰਨੀਓਂ ਨਹੀਂ ਮਿਲੀ। ਸਿਰਫ ਸਾਨੂੰ ਇੱਕ ਕਣਕ ਕਣਕ ਜ਼ਰੂਰ ਮਿਲਦੀ ਹੈ ਜੀ, ਉਹ ਅਸੀਂ ਮੁੱਕਰ ਨਹੀਂ ਰਹੇ ਜੀ। ਹੋਰ ਸਾਨੂੰ ਕਦੇ ਕੋਈ ਸਹਾਇਤਾ ਨਹੀਂ ਮਿਲੀ ਹੈਗੀ ਜੀ।
ਹੁਣ ਕੀ ਮੰਗ ਕਰਦੇ?
ਹੁਣ ਅਸੀਂ ਇਹੀ ਮੰਗ ਕਰਦੇ ਆ ਜੀ, ਸਾਨੂੰ ਵੀ ਸਾਡਾ ਵੀ ਮਕਾਨ ਅਮ, ਬਣਾ ਕੇ ਦਿੱਤਾ ਜਾਵੇ ਤਾਂ ਕਿ ਅਸੀਂ ਆਪਦੇ ਬੱਚਿਆਂ ਨੂੰ ਪਾਲ ਸਕੀਏ, ਵੀ ਆਪਦਾ ਅਸੀਂ ਰੁਜ਼ਗਾਰਾ ਕਰ ਸਕੀਏ ਜੀ। ਅਸੀਂ ਦਿਹਾੜੀ ਕਰਦੇ ਹਾਂ ਜੀ, ਗਰੀਬ ਬੰਦੇ ਹਾਂ।